ਤੇ ਕੈਪਟਨ ਅਮਰਿੰਦਰ ਸਿੰਘ ਦਾ ਅੱਜ ਬਹੁਤ ਚਰਚਾ ਦੇ ਵਿੱਚ ਹੈ। ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ ਜਿਸ ਦੇ ਵਿੱਚ ਬਹੁਤ ਸਾਰੇ ਖੁਲਾਸੇ ਕੀਤੇ ਨੇ। ਉਸ ਦੇ ਵਿੱਚ ਇੱਕ ਖੁਲਾਸਾ ਇਹ ਵੀ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਨ, ਉਹਨਾਂ ਦੇ ਬੌਸ ਸੀ ਰਾਹੁਲ ਗਾਂਧੀ, ਤੇ ਰਾਹੁਲ ਗਾਂਧੀ ਤੇ ਕੈਪਟਨ ਅਮਰਿੰਦਰ ਸਿੰਘ ਇੱਕ ਮੁੱਦੇ ਦੇ ਉੱਤੇ ਆਹਮੋ ਸਾਹਮਣੇ ਹੋ ਗਏ ਸੀ। ਇਹ ਮੁੱਦਾ ਸੀ ਇੱਕ ਮੰਤਰੀ ਨੂੰ ਲੈ ਕੇ। ਕੈਪਟਨ ਕਹਿੰਦੇ ਮੈਂ ਆਪਣੇ ਮੰਤਰੀ ਨੂੰ ਨਹੀਂ ਹਟਾਉਣਾ, ਰਾਹੁਲ ਗਾਂਧੀ ਕਹਿੰਦੇ ਮੰਤਰੀ ਨੂੰ ਹਟਾ ਦਿਓ। ਤਾਂ ਇਸ ਗੱਲ ਨੂੰ ਲੈ ਕੇ ਤਕਰਾਰ ਹੋਈ, ਇਹ ਦਾਅਵਾ ਕਰ ਰਹੇ ਨੇ ਕੈਪਟਨ ਅਮਰਿੰਦਰ ਸਿੰਘ। ਇਹ ਅਹਿਮ ਤੇ ਵੱਡੀ ਖਬਰ ਹੈ, ਉਸ ਦਾ ਅਸੀਂ ਰੁਖ ਕਰਦੇ ਹਾਂ। ਕੈਪਟਨ ਅਮਰਿੰਦਰ ਸਿੰਘ ਤੇ ਰਾਹੁਲ ਗਾਂਧੀ ਨੇ ਮੰਤਰੀ ਨੂੰ ਹਟਾਉਣ ਦੇ ਲਈ ਦਬਾਅ ਪਾਇਆ ਸੀ। 2018 ਦੇ ਵਿੱਚ ਦੱਸਿਆ ਜਾ ਰਿਹਾ ਕਿ ਪੂਰਾ ਮਾਮਲਾ ਹੋਇਆ। ਹਾਲਾਂਕਿ ਕੈਪਟਨ ਨੇ ਸਾਲ ਦਾ ਜ਼ਿਕਰ ਨਹੀਂ ਕੀਤਾ। ਔਰ ਕੈਪਟਨ ਅਮਰਿੰਦਰ ਸਿੰਘ ਤੇ ਰਾਹੁਲ ਗਾਂਧੀ ਨੇ ਮੰਤਰੀ ਨੂੰ ਹਟਾਉਣ ਦਾ ਦਬਾਅ ਪਾਇਆ ਸੀ। ਇੱਕ ਇੰਟਰਵਿਊ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਦਾਅਵਾ ਕੀਤਾ ਹੈ ਤੇ ਕਿਹਾ ਹੈ ਕਿ ਰਾਹੁਲ ਗਾਂਧੀ ਨੇ ਮੈਨੂੰ ਇੱਕ ਮੰਤਰੀ ਨੂੰ ਬਰਖਾਸਤ ਕਰਨ ਦੇ ਲਈ, ਕੈਬਨਿਟ ਦੇ ਵਿੱਚੋਂ ਕੱਢਣ ਦੇ ਲਈ ਕਿਹਾ। ਰਾਹੁਲ ਨੇ ਕਿਹਾ ਜੇ ਤੁਸੀਂ ਬਰਖਾਸਤ ਨਹੀਂ ਕਰਦੇ ਤਾਂ ਮੈਂ ਟਵੀਟ ਕਰਾਂਗਾ। ਰਾਹੁਲ ਨੇ, ਕੈਪਟਨ ਕਹਿ ਰਹੇ ਨੇ, ਰਾਹੁਲ ਨੇ ਕਿਹਾ ਸੀ ਮੈਂ ਟਵੀਟ ਕਰਕੇ ਮੰਤਰੀ ਨੂੰ ਸੈਕ ਕਰ ਦਵਾਂਗਾ। ਇਸ ਤਰ੍ਹਾਂ ਮੰਤਰੀ ਨੂੰ ਬਰਖਾਸਤ ਕਰਨ ਦੇ ਉੱਤੇ ਮੈਂ ਸਹਿਮਤ ਨਹੀਂ ਹੋਇਆ ਸੀ। ਮੈਂ ਮੰਤਰੀ ਨੂੰ ਕਾਲ ਕੀਤੀ ਅਤੇ ਸਭ ਕੁਝ ਦੱਸਿਆ। 5 ਮਿੰਟ ਦੇ ਵਿੱਚ ਮੰਤਰੀ ਨੇ ਮੈਨੂੰ ਅਸਤੀਫਾ ਸੌਂਪ ਦਿੱਤਾ ਸੀ। ਬੇਸਿਕਲੀ ਹੁੰਦਾ ਇਸ ਤਰੀਕੇ ਨਾਲ ਇਹ ਹੈ ਕਿ ਜੇਕਰ ਪਾਰਟੀ ਦੇ ਅੰਦਰ ਰਹਿੰਦੇ ਹੀ ਕਿਸੇ ਨੂੰ ਕੋਈ ਫੋਨ ਆ ਜਾਵੇ ਕਿ ਤੁਸੀਂ ਰਿਜ਼ਾਈਨ ਕਰ ਦਿਓ, ਨਹੀਂ ਤਾਂ ਸੈਕ ਕਰ ਦੇਵਾਂਗੇ, ਤਾਂ ਆਮ ਤੌਰ ਤੇ ਹੁੰਦਾ ਕਿ ਉਹ ਰਿਜ਼ਾਈਨ ਕਰ ਦਿੱਤਾ ਜਾਂਦਾ ਹੈ। ਰਾਹੁਲ ਗਾਂਧੀ ਤੇ ਕੈਪਟਨ ਅਮਰਿੰਦਰ ਸਿੰਘ ਇੱਕ ਲੰਬੇ ਟਾਈਮ ਤੱਕ ਬਹੁਤ ਕਰੀਬੀ ਰਹੇ ਕਿਉਂਕਿ ਇੱਕੋ ਪਾਰਟੀ ਦੇ ਵਿੱਚ ਸੀ। ਤਾਂ ਰਾਹੁਲ ਗਾਂਧੀ ਤੇ ਕੈਪਟਨ ਅਮਰਿੰਦਰ ਸਿੰਘ ਦੇ ਵਿਚਾਲੇ ਡੈਫੀਨਿਟਲੀ ਗੱਲ ਹੁੰਦੀ ਹੋਏਗੀ। ਬਤੌਰ ਮੁੱਖ ਮੰਤਰੀ ਜਦੋਂ ਸਰਕਾਰ ਸੰਭਾਲ ਰਹੇ ਸੀ ਕੈਪਟਨ ਅਮਰਿੰਦਰ ਸਿੰਘ, ਤਾਂ ਰਾਹੁਲ ਗਾਂਧੀ ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰ ਟੱਚ ਦੇ ਵਿੱਚ ਹੋਣਗੇ। ਪਰ ਕੈਪਟਨ ਦੇ ਇਸ ਦਾਅਵੇ ਨੇ ਬਹੁਤ ਵੱਡਾ ਸਵਾਲ ਜ਼ਰੂਰ ਖੜਾ ਕਰ ਦਿੱਤਾ ਹੈ ਕਿ ਦਿੱਲੀ ਤੋਂ ਪੰਜਾਬ ਦੇ ਵਿੱਚ ਜਿਹੜਾ ਮੰਤਰੀ ਮੰਡਲ ਹੈ ਉਸ ਨੂੰ ਡਿਸਾਈਡ ਕੀਤਾ ਜਾਂਦਾ ਹੈ ਕਿ ਮੰਤਰੀ ਮੰਡਲ ਦੇ ਵਿੱਚ ਕੌਣ ਰਹੇਗਾ, ਕੌਣ ਨਹੀਂ ਰਹੇਗਾ, ਕਿ ਦਿੱਲੀ ਦੇ ਵਿੱਚ ਬੈਠੇ ਆਗੂ ਇਹ ਡਿਸਾਈਡ ਕਰਦੇ ਨੇ। ਔਰ ਦੇਖੋ ਐਂਡ ਆਫ ਦਾ ਡੇ ਹੋਇਆ ਕੀ, ਰਾਹੁਲ ਗਾਂਧੀ ਜਿਸ ਮੰਤਰੀ ਨੂੰ ਹਟਾਉਣਾ ਚਾਹੁੰਦੇ ਸੀ ਉਹ ਹਟ ਤਾਂ ਗਏ। ਦੋ ਫਰਕ ਹੁੰਦੇ ਨੇ, ਇੱਕ ਤਾਂ ਸਿੱਧਾ ਬਰਖਾਸਤ ਕਰ ਦਿੱਤਾ ਜਾਂਦਾ ਹੈ ਕਿ ਕੈਬਨਿਟ ਦੇ ਵਿੱਚੋਂ ਸੈਕ ਕਰ ਦਿੱਤਾ ਜਾਂਦਾ ਹੈ ਕਿ ਤੁਹਾਡਾ ਕੈਬਨਿਟ ਦਾ ਅਹੁਦਾ ਲਿਆ ਜਾ ਰਿਹਾ ਹੈ, ਜਾਂ ਦੂਜਾ ਤਰੀਕਾ ਇਹ ਹੁੰਦਾ ਹੈ ਕਿ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਤੁਹਾਨੂੰ ਕੈਬਨਿਟ ਦੇ ਵਿੱਚੋਂ ਬਾਹਰ ਕੱਢਣ ਦਾ ਫਰਮਾਨ ਹੈ, ਤੁਸੀਂ ਰਿਜ਼ਾਈਨ ਕਰ ਦਿਓ। ਤਾਂ ਉਸ ਮੰਤਰੀ ਨੇ ਰਿਜ਼ਾਈਨ ਕਰ ਦਿੱਤਾ। ਹਾਲਾਂਕਿ ਕੈਪਟਨ ਨੇ ਆਪਣੀ ਇਸ ਇੰਟਰਵਿਊ ਦੇ ਵਿੱਚ ਉਸ ਮੰਤਰੀ ਦਾ ਜ਼ਿਕਰ ਨਹੀਂ ਕੀਤਾ ਕਿ ਉਹ ਕਿਹੜੇ ਮੰਤਰੀ ਸਨ, ਕਿ ਆਖਿਰ ਕਿਹੜੇ ਐਲੀਗੇਸ਼ਨਸ ਲੱਗ ਰਹੇ ਸੀ ਕਿ ਉਹਨਾਂ ਨੂੰ ਹਟਾਉਣ ਨੂੰ ਕਿਹਾ ਜਾ ਰਿਹਾ ਸੀ। ਇਹ ਪੂਰੀ ਕਨਵਰਸੇਸ਼ਨ ਨੂੰ ਜੇਕਰ ਅਸੀਂ ਸੁਣੀਏ ਤਾਂ ਉਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਮੈਨੂੰ ਹਟਾਉਣ ਨੂੰ ਕਿਹਾ ਗਿਆ ਸੀ, ਪਰ ਮੈਂ ਜ਼ਿਕਰ ਕੀਤਾ ਕਿ ਨਹੀਂ, ਤੁਸੀਂ ਇਸ ਤਰੀਕੇ ਨਾਲ ਨਾ ਕਰੋ। ਜਿਹੜੀਆਂ ਅਖਬਾਰਾਂ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਰਿਪੋਰਟਸ ਲੱਗੀਆਂ ਨੇ ਉਹ ਬਿਲਕੁਲ ਆਥੈਂਟਿਕ ਨਹੀਂ ਹੈਗੀਆਂ ਹਜੇ, ਤਾਂ ਇਸ ਕਰਕੇ ਨਾ ਹਟਾਇਆ ਜਾਵੇ।
ਤਾਂ ਕੀ ਕੁਝ ਕਿਹਾ ਗਿਆ ਇਸ ਇੰਟਰਵਿਊ ਦੇ ਵਿੱਚ, ਮੈਂ ਉਹ ਤੁਹਾਨੂੰ ਦੱਸਦਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਜ਼ਿਕਰ ਕਿਹੜੀ ਗੱਲ ਦਾ ਕੀਤਾ ਹੈ, ਮੰਤਰੀ ਕਿਹੜੇ ਨੇ, ਕਿਹੜੇ ਹੋ ਸਕਦੇ ਨੇ, ਕਿਉਂਕਿ ਨਾਮ ਨਹੀਂ ਲਿਆ, ਪਰ ਫਿਰ ਵੀ ਅਸੀਂ ਇਹ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਪਰ ਇਹਨਾਂ ਗ੍ਰਾਫਿਕ ਦੇ ਜ਼ਰੀਏ ਦਿਖਾਉਂਦੇ ਹਾਂ ਕੈਪਟਨ ਅਮਰਿੰਦਰ ਸਿੰਘ ਨੇ ਕੀ ਕੁਝ ਕਿਹਾ ਹੈ, ਤਾਂ ਉਸ ਦਾ ਮੈਂ ਜ਼ਿਕਰ ਕਰਾਂਗਾ। ਤਾਂ ਕਾਬਲੇ ਗੌਰ ਹੈ ਕਿ 5 ਮਿੰਟ ਦੇ ਵਿੱਚ ਮੰਤਰੀ ਨੇ ਅਸਤੀਫਾ ਤਾਂ ਸੌਂਪ ਦਿੱਤਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ। ਹੋਇਆ ਕੀ, ਥੋੜਾ ਜਿਹਾ ਸੌਖੇ ਸ਼ਬਦਾਂ ਦੇ ਵਿੱਚ ਸਮਝੋ। ਇੱਕ ਮੰਤਰੀ ਦੇ ਖਿਲਾਫ ਕੁਝ ਇਲਜ਼ਾਮ ਲੱਗਦੇ ਨੇ ਤੇ ਮੀਡੀਆ ਦੀਆਂ ਸੁਰਖੀਆਂ ਦੇ ਵਿੱਚੋਂ ਉਹ ਮੰਤਰੀ ਆ ਜਾਂਦੇ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ 2017 ਤੋਂ ਲੈ ਕੇ 2021 ਆਖਿਰ ਤੱਕ, ਫਿਰ ਚੰਨੀ ਆ ਗਏ ਆਖਿਰ ਦੇ ਵਿੱਚ। ਤੇ 2017 ਤੋਂ 21 ਤੱਕ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਤਾਂ ਉਸ ਸਮੇਂ ਇੱਕ ਮੰਤਰੀ ਦੇ ਉੱਤੇ ਕੁਝ ਐਲੀਗੇਸ਼ਨਸ ਲੱਗਦੇ ਨੇ ਔਰ ਮੀਡੀਆ ਦੇ ਵਿੱਚ ਖੂਬ ਉਸ ਦਾ ਹੋਹੱਲਾ ਸੁਣਾਈ ਦੇ ਰਿਹਾ ਸੀ। ਇਹ ਖਬਰ ਲਾਜ਼ਮੀ ਤੌਰ ਤੇ ਰਾਹੁਲ ਗਾਂਧੀ ਦੇ ਕੋਲ ਵੀ ਪਹੁੰਚਣੀ ਸੀ, ਰਾਹੁਲ ਦੇ ਕੋਲ ਪਹੁੰਚੀ। ਰਾਹੁਲ ਗਾਂਧੀ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਉਸ ਮੰਤਰੀ ਨੂੰ ਹਟਾ ਦਿਓ, ਬਰਖਾਸਤ ਕਰ ਦਿਓ, ਆਪਣੀ ਕੈਬਨਿਟ ਦੇ ਵਿੱਚੋਂ ਸੈਕ ਕਰ ਦਿਓ। ਤਾਂ ਨਹੀਂ ਹੋਇਆ, ਕੈਪਟਨ ਅਮਰਿੰਦਰ ਸਿੰਘ ਨੇ ਸੈਕ ਨਹੀਂ ਕੀਤਾ। ਫਿਰ ਕੀ ਹੋਇਆ ਕਿ ਕੈਪਟਨ ਨੇ ਸੈਕ ਨਹੀਂ ਕੀਤਾ, ਰਾਹੁਲ ਨੇ ਕੁਝ ਦਿਨਾਂ ਬਾਅਦ ਦੁਬਾਰਾ ਫੋਨ ਕਰਿਆ ਕਿ ਤੁਸੀਂ ਉਹ ਮੰਤਰੀ ਨੂੰ ਕਿਉਂ ਨਹੀਂ ਹਟਾਇਆ। ਤਾਂ ਕੈਪਟਨ ਕਹਿੰਦੇ ਕਿ ਜੋ ਮੀਡੀਆ ਰਿਪੋਰਟ ਸੀ ਉਹ ਕੋਈ ਜ਼ਿਆਦਾ ਸਾਨੂੰ ਠੀਕ ਨਹੀਂ ਲੱਗਿਆ, ਇਸ ਕਰਕੇ ਮੈਂ ਉਹਨਾਂ ਨੂੰ ਕੋਈ ਆਦੇਸ਼ ਇਸ ਤਰੀਕੇ ਦੇ ਸੈਕ ਕਰਨ ਦੇ ਨਹੀਂ ਦਿੱਤੇ। ਤਾਂ ਫਿਰ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਤੁਸੀਂ ਸੈਕ ਨਹੀਂ ਕਰ ਰਹੇ ਤਾਂ ਫਿਰ ਮੈਂ ਟਵੀਟ ਕਰ ਦਵਾਂਗਾ ਕਿ ਪੰਜਾਬ ਦੀ ਕੈਬਨਿਟ ਦੇ ਵਿੱਚੋਂ ਫਲਾਣੇ ਮੰਤਰੀ ਨੂੰ ਹਟਾਇਆ ਜਾ ਰਿਹਾ। ਇਹ ਗੱਲ ਹੋਈ। ਤਾਂ ਫਿਰ ਆਖਿਰ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਚਾਰਾ ਕੀ ਸੀ, ਕਿਉਂਕਿ ਜੇ ਰਾਹੁਲ ਗਾਂਧੀ ਦਿੱਲੀ ਤੋਂ ਬੈਠ ਕੇ ਟਵੀਟ ਕਰਦੇ ਇੱਥੇ ਕੈਬਨਿਟ ਦੇ ਵਿੱਚ ਫੇਰ ਬਦਲ ਦੇ ਲਈ, ਤਾਂ ਉਸ ਨੂੰ ਲੈ ਕੇ ਬਵਾਲ ਹੋ ਸਕਦਾ ਸੀ ਕਿ ਰਾਹੁਲ ਗਾਂਧੀ ਕਿਸ ਕਪੈਸਿਟੀ ਦੇ ਵਿੱਚ ਪੰਜਾਬ ਦੀ ਕੈਬਨਿਟ ਦੇ ਵਿੱਚੋਂ ਕਿਸੇ ਮੰਤਰੀ ਨੂੰ ਬਾਹਰ ਕਰਨ ਦੀ ਗੱਲ ਕਹਿ ਰਹੇ ਨੇ। ਤਾਂ ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਉਸ ਮੰਤਰੀ ਨੂੰ ਫੋਨ ਕੀਤਾ। ਕੈਪਟਨ ਖੁਦ ਕਹਿੰਦੇ ਨੇ ਇਹ ਗੱਲ ਇੱਕ ਇੰਟਰਵਿਊ ਦੇ ਵਿੱਚ। ਕੈਪਟਨ ਨੇ ਮੰਤਰੀ ਨੂੰ ਫੋਨ ਕੀਤਾ ਤੇ ਦੱਸਿਆ ਕਿ ਇਹ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਰਾਹੁਲ ਚਾਹੁੰਦੇ ਨੇ ਕਿ ਮੈਂ ਤੁਹਾਨੂੰ ਕੈਬਨਿਟ ਦੇ ਵਿੱਚੋਂ ਕੱਢ ਦੇਵਾਂ। ਤਾਂ ਫਿਰ 5 ਮਿੰਟ ਬਾਅਦ ਉਸ ਮੰਤਰੀ ਨੇ ਆਪਣਾ ਰੈਜ਼ਿਗਨੇਸ਼ਨ ਸੌਂਪ ਦਿੱਤਾ। ਤਾਂ ਕੈਪਟਨ ਤੇ ਰਾਹੁਲ ਗਾਂਧੀ ਨੇ ਮੰਤਰੀ ਨੂੰ ਲੈ ਕੇ ਆਮੋ ਸਾਹਮਣੇ ਸੀ। ਕਹਿਣ ਦਾ ਮਤਲਬ ਇਹ ਹੈ ਕਿ ਦੋਵੇਂ ਵੱਡੇ ਆਗੂ ਨੇ ਜਿਨ੍ਹਾਂ ਦੇ ਵਿਚਾਲੇ ਇਸ ਗੱਲ ਨੂੰ ਲੈ ਕੇ ਤਕਰਾਰ ਸੀ, ਪਰ ਆਖਿਰ ਹੋਇਆ ਕਿ ਉਸ ਜਿਹੜੇ ਮੰਤਰੀ ਦੀ ਕੁਰਸੀ ਤਾਂ ਚਲੀ ਗਈ। ਔਰ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ ਨਿਊਜ਼ ਰੂਮ ਤੋਂ। ਵਿਨੇਸ਼, ਡੈਫੀਨਿਟਲੀ ਇਹ ਮੁੱਦਾ ਤਾਂ ਇਸ ਤਰੀਕੇ ਨਾਲ ਨਜ਼ਰ ਆ ਰਿਹਾ, ਕੈਪਟਨ ਜਦੋਂ ਤੱਕ ਰਹੇ ਨੇ ਚੇਅਰ ਦੇ ਉੱਤੇ, ਮੁੱਖ ਮੰਤਰੀ ਦੀ ਚੇਅਰ ਦੇ ਉੱਤੇ, ਵਿਨੇਸ਼, ਇੱਕ ਬੜੇ ਸਟਰੋਂਗ ਲੀਡਰ ਦੇ ਤੌਰ ਦੇ ਉੱਤੇ ਇਹਨਾਂ ਨੂੰ ਦੇਖਿਆ ਗਿਆ ਕਿ ਉਹ ਆਪਣੇ ਫੈਸਲੇ ਨੂੰ ਲੈ ਕੇ ਬਹੁਤ ਕਲੀਅਰ ਹੁੰਦੇ ਸੀ। ਪਰ ਇਹ ਇਸ਼ਾਰਾ ਕਿਹੜੇ ਪਾਸੇ ਹੈ, ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਆ ਰਿਹਾ ਹੋਵੇ, ਕਿਹੜੇ ਸਾਲ ਦਾ ਇਹ, ਕੀ ਕੁਝ ਕੈਪਟਨ ਦਾ ਇਹ ਬਿਆਨ ਇਸ਼ਾਰਾ ਕਰ ਰਿਹਾ ਹੈ?
ਗੌਰਵ, ਦੇਖੋ, ਇਹ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ, ਜਦੋਂ ਕੈਪਟਨ ਅਮਰਿੰਦਰ ਸਿੰਘ ਐਕਟਿਵ ਹੁੰਦੇ ਆ, ਕੋਈ ਨਾ ਕੋਈ ਮੀਡੀਆ ਇੰਟਰਵਿਊ ਦਿੰਦੇ ਆ ਤੇ ਫਿਰ ਕੋਈ ਨਾ ਕੋਈ ਇਹੋ ਜਿਹੀ ਸਟੇਟਮੈਂਟ ਜਾਂ ਇਹੋ ਜਿਹੀ ਖਬਰ ਦੇ ਕੇ ਜਾਂਦੀ ਹੈ ਜਿਹੜੇ ਸਾਰਾ ਦਿਨ ਮੀਡੀਆ ਦੇ ਗਲਿਆਰਿਆਂ ਵਿੱਚ ਉਸ ਦੀ ਚਰਚਾ ਚੱਲਦੀ ਰਹਿੰਦੀ ਹੈ। ਹੁਣ ਤੋਂ ਥੋੜੀ ਦੇਰ ਪਹਿਲਾਂ News18 Punjab ਨੇ ਇਹ ਖਬਰ ਬ੍ਰੇਕ ਕੀਤੀ ਸੀਗੀ ਕਿ ਕੈਪਟਨ ਨੇ ਸੈਡ BJP alliance ਦੇ ਸਮਰਥਨ ਕੀਤਾ ਹੈ ਤੇ ਬਕਾਇਦਾ ਉਹਨਾਂ ਨੇ ਬੀਜੇਪੀ ਨੂੰ ਵੀ ਕਿਹਾ ਕਿ ਜੇ ਬੀਜੇਪੀ ਇਕੱਲਾ ਲੜਨਾ ਚਾਹੁੰਦੀ ਹੈ ਤਾਂ ਆਪਦਾ ਕੈਡਰ ਜਿਹੜਾ ਬਿਲਡ ਕਰੇ, 2027 ਲਈ ਨਹੀਂ, ਫਰਦਰ 2032 ਲਈ, 37 ਲਈ ਉਹ ਕਰ ਸਕਦੇ ਹੈ। ਇਹ ਇੱਕ ਸਟੇਟਮੈਂਟ ਸੀ ਜਿਹੜੀ News18 Punjab ਲਗਾਤਾਰ ਸਵੇਰ ਤੋਂ ਦਿਖਾ ਰਿਹਾ ਹੈ। ਹੁਣ ਇੱਕ ਦੂਸਰੀ ਸਟੇਟਮੈਂਟ ਉਹਨਾਂ ਦੀ ਸਾਹਮਣੇ ਆਈ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਰਾਹੁਲ ਗਾਂਧੀ ਨੂੰ ਮਿਲਿਆ ਸੀਗਾ ਕਿ ਮੇਰੀ ਇੱਕ ਕੈਬਨਿਟ ਦੇ ਕੋਲੀਗ ਸੀਗੇ, ਉਹਨਾਂ ਨੇ ਹਾਲਾਂਕਿ ਮੈਂਸ਼ਨ ਕੀਤਾ ਕਿ ਉਸ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਤੇ ਮੇਰੀ ਕੈਬਨਿਟ ਕੋਲੀਗ ਦੇ ਖਿਲਾਫ ਕੁਝ ਮੀਡੀਆ ਰਿਪੋਰਟਸ ਆਈਆਂ ਸੀਗੀਆਂ ਕਿ ਉਹਨਾਂ ਦੇ ਉੱਪਰ ਕੋਈ ਕਰਪਸ਼ਨ ਜਾਂ ਕੋਈ ਅਨਫੇਅਰਨੈਸ ਦਾ ਇਲਜ਼ਾਮ ਲੱਗਿਆ ਹੈ। ਤੇ ਜਦੋਂ ਉਹ ਰਾਹੁਲ ਗਾਂਧੀ ਨੂੰ ਮਿਲੇ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਇਸ ਮਿਨਿਸਟਰ ਨੂੰ ਸੈਕ ਕੀਤਾ ਜਾਵੇ। ਤੇ ਕਹਿ ਰਿਹਾ ਮੈਂ ਪੁੱਛਿਆ ਵੀ ਕਿਸ ਬਿਹਾਫ ਤੇ, ਤੇ ਰਾਹੁਲ ਗਾਂਧੀ ਨੇ ਮੈਨੂੰ ਕੁਝ ਨਿਊਜ਼ਪੇਪਰਸ ਦੀਆਂ ਕਟਿੰਗ ਦਿਖਾਈਆਂ ਤੇ ਉਹਨਾਂ ਨੇ ਕਿਹਾ ਕਿ ਇਸ ਮਿਨਿਸਟਰ ਤੇ ਇਸ ਟਾਈਪ ਦੇ ਇਲਜ਼ਾਮ ਹੈ। ਤੇ ਮੈਂ ਕਹ ਰਹੇ ਕੈਪਟਨ ਸਾਹਿਬ ਨੇ ਕਿਹਾ ਕਿ ਮੈਂ ਰਾਹੁਲ ਗਾਂਧੀ ਨੂੰ ਫਿਰ ਵੀ ਕਿਹਾ ਕਿ ਇਹ ਜਿਹੜੀਆਂ ਬੇਸਲੈਸ ਕੁਝ ਐਲੀਗੇਸ਼ਨਸ ਲੱਗ ਰਹੇ ਹੈ, ਮੈਂ ਇਸ ਮਾਮਲੇ ਦੀ ਪੜਤਾਲ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੈਨੂੰ ਕੁਝ ਜਿਹੜਾ ਕੰਕਰੀਟ ਸਾਹਮਣੇ ਨਜ਼ਰ ਨਹੀਂ ਆ ਰਿਹਾ। ਤੇ ਫਿਰ ਵੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਚਲੋ ਮੈਂ ਇਸ ਮਾਮਲੇ 'ਚ ਦੇਖਦਾ ਕੀ ਹੋ ਸਕਦਾ ਹੈ, ਤੇ ਉਹਨਾਂ ਨੇ ਜਿਹੜਾ ਹੈ ਕਿ ਉਸ ਮਿਨਿਸਟਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਫਿਰ ਕੁਝ ਦਿਨ ਬੀਤਣ ਤੋਂ ਬਾਅਦ ਰਾਹੁਲ ਗਾਂਧੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਹੋਈ ਤਾਂ ਰਾਹੁਲ ਗਾਂਧੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਉਸ ਮੰਤਰੀ ਨੂੰ ਕੈਬਨਿਟ 'ਚੋਂ ਸੈਕ ਕੀਤਾ ਜਾਂ ਨਹੀਂ ਕੀਤਾ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਨਹੀਂ, ਮੈਂ ਨਹੀਂ ਸੈਕ ਕੀਤਾ। ਤਾਂ ਫਿਰ ਰਾਹੁਲ ਗਾਂਧੀ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਉਸ ਮਿਨਿਸਟਰ ਨੂੰ ਜਾਂ ਤਾਂ ਕੈਬਨਿਟ ਵਿੱਚੋਂ ਸੈਕ ਕਰੋ, ਨਹੀਂ ਤਾਂ ਮੈਂ ਟਵੀਟ ਕਰਕੇ ਉਸ ਦੇ ਸੈਕ ਹੋਣ ਦੀ ਜਾਣਕਾਰੀ, ਅਸੀਂ ਉਹਨੂੰ ਕੈਬਨਿਟ ਚੋਂ ਰਿਮੂਵ ਕਰ ਰਹੇ ਹਾਂ, ਇਸ ਟਾਈਪ ਦੀ ਜਾਣਕਾਰੀ ਮੈਂ ਟਵੀਟ ਕਰ ਦੂੰਗਾ। ਤੇ ਉਦੋਂ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਰਿਐਕਟ ਕੀਤਾ ਕਿ ਨਹੀਂ ਰਾਹੁਲ ਜੀ, ਇਹ ਤੁਸੀਂ ਇਸ ਟਾਈਪ ਦਾ ਕੁਝ ਟਵੀਟ ਕਰੋਗੇ ਤਾਂ ਇਸ ਦਾ ਬਹੁਤ ਗਲਤ ਮੈਸੇਜ ਜਾਊਗਾ ਕਿ ਪੰਜਾਬ ਦੇ ਕੈਬਨਿਟ ਮਿਨਿਸਟਰ ਦੇ ਐਕਸ਼ਨ ਨੂੰ ਲੈ ਕੇ ਰਾਹੁਲ ਗਾਂਧੀ ਟਵੀਟ ਕਰ ਰਿਹਾ, ਤਾਂ ਇਸ ਦਾ ਇੱਕ ਜਿਹੜਾ ਪੋਲੀਟੀਕਲ ਸਰਕਲਸ ਵਿੱਚ ਬਹੁਤ ਗਲਤ ਮੈਸੇਜ ਜਾਊਗਾ ਵੀ ਤੁਸੀਂ ਇਸ ਟਾਈਪ ਦੀ ਐਕਟੀਵਿਟੀ ਨਾ ਕਰੋ, ਮੈਂ ਦੇਖਦਾ ਕਿ ਕੀ ਹੋ ਸਕਦਾ ਹੈ। ਤੇ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਉਸ ਮਿਨਿਸਟਰ ਨੂੰ ਬੁਲਾਇਆ ਤੇ ਉਹਨਾਂ ਨੂੰ ਇੱਕ ਜਿਹੜੀ ਹਾਈ ਕਮਾਨ ਦੀ ਇੱਛਾ ਹੈ ਜਾਂ ਸਪੈਸੀਫਿਕਲੀ ਰਾਹੁਲ ਗਾਂਧੀ ਦੀ ਜਿਹੜੀ ਇੱਛਾ ਸੀ ਉਹ ਜਗ ਜ਼ਾਹਿਰ ਕੀਤੀ ਕਿ ਰਾਹੁਲ ਗਾਂਧੀ ਚਾਹੁੰਦੇ ਹੈ ਵੀ ਤੁਹਾਨੂੰ ਕੈਬਨਿਟ ਚੋਂ ਸੈਕ ਕੀਤਾ ਜਾਵੇ, ਤਾਂ ਉਸ ਮਿਨਿਸਟਰ ਨੇ ਆਪ ਹੀ ਰਿਜ਼ਾਈਨ ਦੇਣ ਦੀ ਇੱਛਾ ਜ਼ਾਹਿਰ ਕਰਤੀ ਤੇ ਕੁਝ ਹੀ ਮਿੰਟਾਂ ਬਾਅਦ ਉਸ ਮਿਨਿਸਟਰ ਨੇ ਆਪ ਦਾ ਜਿਹੜਾ ਰੈਜ਼ਿਗਨੇਸ਼ਨ ਹੈ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਸੌਂਪਤਾ। ਇਹ ਕਿੱਸਾ ਹੈ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇੰਟਰਵਿਊ, ਇੱਕ ਇੰਟਰੈਕਸ਼ਨ ਦੇ ਦੌਰਾਨ ਜ਼ਿਕਰ ਕਰਦੇ ਹੋਏ ਉਹਨਾਂ ਨੇ ਇਹ ਜਗ ਜ਼ਾਹਿਰ ਕੀਤਾ। ਹੁਣ ਗੌਰਵ, ਗੱਲ ਕਰੀਏ ਕਿ ਉਹ ਆਖਿਰ ਉਹ ਮਿਨਿਸਟਰ ਕੌਣ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਇਸ ਇੰਟਰਵਿਊ ਵਿੱਚ ਵੀ ਕਿਹਾ ਕਿ ਉਹ ਕਿਸੇ ਦਾ ਉਸ ਮਿਨਿਸਟਰ ਦਾ ਨਾਮ ਨਹੀਂ ਲੈਣਾ ਚਾਹੁੰਦੇ। ਕੈਪਟਨ ਅਮਰਿੰਦਰ ਸਿੰਘ 2017 ਵਿੱਚ ਉਹਨਾਂ ਨੇ ਸੀਐਮ ਪਦ ਦੀ ਸ਼ਪਥ ਲਈ ਮਾਰਚ ਮਹੀਨੇ ਦੇ ਵਿੱਚ, ਤੇ ਉਸ ਤੋਂ ਬਾਅਦ ਲਾਸਟ ਜਿਹੜੇ ਜੇ ਪਿਛਲੇ 3 ਮਹੀਨੇ ਛੱਡ ਦਈਏ 2022 ਤੋਂ ਪਹਿਲਾਂ ਦੇ ਇਲੈਕਸ਼ਨ ਤੇ ਲਗਭਗ 110 ਦਿਨ ਛੱਡ ਦਈਏ, ਤਾਂ ਉਦੋਂ ਉਹਨਾਂ ਨੂੰ ਰਿਮੂਵ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਬਣਾਇਆ ਗਿਆ। ਹੁਣ ਜੇ ਉਸ ਟੈਨਿਓਰ ਵਿੱਚ ਆਪਾਂ ਮਿਨਿਸਟਰਸ ਦੀ ਗੱਲ ਕਰੀਏ ਤਾਂ ਕਿਹੜੇ-ਕਿਹੜੇ ਮਿਨਿਸਟਰ ਨੂੰ ਸੈਕ ਕੀਤਾ ਜਾਂ ਰਿਜ਼ਾਈਨ ਦੇਣ ਲਈ ਮਜਬੂਰ ਕਰਨਾ ਪਿਆ ਜਦੋਂ ਤੱਕ ਕੈਪਟਨ ਦਾ ਟੈਨਿਓਰ ਸੀ, ਤਾਂ ਉਦੋਂ ਆਪਾਂ ਜੇ ਪਹਿਲੇ ਮਿਨਿਸਟਰ ਦੀ ਗੱਲ ਕਰੀਏ ਤਾਂ 2017 ਵਿੱਚ ਮਾਰਚ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਸ਼ਪਥ ਲਈ ਤੇ 2018 ਜਨਵਰੀ ਵਿੱਚ ਯਾਨੀ ਕਿ ਹਜੇ ਸਾਲ ਵੀ ਪੂਰਾ ਨਹੀਂ ਹੋਇਆ ਸੀਗਾ। 2018 ਜਨਵਰੀ ਵਿੱਚ ਰਾਣਾ ਗੁਰਜੀਤ ਸਿੰਘ, ਜਿਹੜੇ ਕਪੂਰਥਲਾ ਤੋਂ ਮੌਜੂਦਾ ਐਮਐਲਏ ਵੀ ਹੈ, ਉਦੋਂ ਕੈਬਨਿਟ ਮਿਨਿਸਟਰ ਸੀ, ਮਾਈਨਿੰਗ ਮਹਿਕਮਾ ਉਹਨਾਂ ਕੋਲੇ ਸੀ, ਉਹਨਾਂ ਤੋਂ ਰਿਜ਼ਾਈਨ ਲਿਆ ਗਿਆ ਸੀਗਾ 2018 ਜਨਵਰੀ ਦੇ ਵਿੱਚ। ਜਦੋਂ ਅਸੀਂ ਸਾਡੀ ਟੀਮ ਨੇ ਰਿਸਰਚ ਕੀਤੀ ਤੇ ਉਹਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ 2018 ਵਿੱਚ ਰਾਣਾ ਗੁਰਜੀਤ ਸਿੰਘ ਨੇ ਜਨਵਰੀ ਵਿੱਚ ਰਿਜ਼ਾਈਨ ਕੀਤਾ ਸੀਗਾ ਤੇ ਮਾਮਲਾ ਆਹੀ ਕੁਛ ਮਾਈਨਿੰਗ ਵਾਲਾ ਆਰੋਪ ਲੱਗਿਆ ਸੀਗਾ ਉਹਨਾਂ ਤੇ, ਕੋਈ ਅਨਫੇਅਰਨੈਸ ਦਾ ਆਰੋਪ ਲੱਗਿਆ ਸੀਗਾ ਤੇ ਉਦੋਂ ਉਹਨਾਂ ਤੋਂ ਰਿਜ਼ਾਈਨ ਲਿਆ ਗਿਆ ਸੀਗਾ। ਉਹ ਮਾਮਲਾ ਕਾਫੀ ਸੁਰਖੀਆਂ 'ਚ ਆਇਆ ਸੀਗਾ, ਮੀਡੀਆ ਟ੍ਰਾਇਲ ਬਹੁਤ ਸਟਰੋਂਗ ਹੋਇਆ ਸੀ ਉਸ ਮਾਮਲੇ ਤੇ, ਰਾਣਾ ਗੁਰਜੀਤ ਸਿੰਘ ਨੂੰ ਕਾਫੀ ਸਵਾਲ ਜਵਾਬ ਵੀ ਹੋਏ ਸੀਗੇ। ਇੱਕ ਤਾਂ ਇਹ ਹੋਇਆ ਸੀਗਾ ਕਿ ਜਦੋਂ ਰਾਣਾ ਗੁਰਜੀਤ ਸਿੰਘ ਨੇ ਰਿਜ਼ਾਈਨ ਕੀਤਾ, ਉਸ ਤੋਂ ਬਾਅਦ ਜਦੋਂ ਅਸੀਂ ਪੂਰੇ ਟੈਨਿਓਰ ਦੀ ਜੇ ਚਰਚਾ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ, ਤਾਂ ਕੈਬਨਿਟ ਦੇ ਰੀਸ਼ਫਲ ਕਾਫੀ ਹੋਏ ਸੀਗੇ। ਉਸ ਤੋਂ ਬਾਅਦ ਇੱਕ ਕੈਬਨਿਟ ਰੀਸ਼ਫਲ ਹੋਇਆ ਸੀਗਾ, ਫਿਰ ਉਸ ਤੋਂ ਕੁਝ ਸਾਲਾਂ ਬਾਅਦ ਵੀ ਇੱਕ ਕੈਬਨਿਟ ਰੀਸ਼ਫਲ ਹੋਇਆ ਸੀਗਾ। ਫਿਰ ਜਦੋਂ ਚਰਨਜੀਤ ਸਿੰਘ ਚੰਨੀ ਨੇ ਸ਼ਪਥ ਲੈ ਲਈ ਤਾਂ ਓਬਵੀਅਸਲੀ ਫਿਰ ਤਾਂ ਇੱਕ ਨਵੀਂ ਗਵਰਨਮੈਂਟ ਹੀ ਫਾਰਮ ਹੋ ਗਈ ਸੀਗੀ, ਤਾਂ ਇੱਕ ਪੁਰਾਣੀ ਗਵਰਨਮੈਂਟ ਕੈਪਟਨ ਅਮਰਿੰਦਰ ਸਿੰਘ ਵਾਲੀ ਓਵਰ ਹੋ ਗਈ ਸੀਗੇ। ਤੇ ਇਸ ਕਰਕੇ ਜੇ ਅਸੀਂ ਸਾਰੀ ਰਿਸਰਚ ਕਰਦੇ ਹਾਂ ਜਾਂ ਬੈਕਗ੍ਰਾਉਂਡ ਵਿੱਚ ਜਾਂਦੇ ਹਾਂ ਤਾਂ ਸਾਡੇ ਜਿਹੜੀ ਰਿਸਰਚ ਟੀਮ ਹੈ ਉਹ ਇਸ ਵਿਸ਼ਲੇਸ਼ਣ ਤੇ ਪਹੁੰਚੀ ਹੈ ਕਿ ਰਾਣਾ ਗੁਰਜੀਤ ਸਿੰਘ ਉਹ ਮੰਤਰੀ ਹੋ ਸਕਦੇ ਹੈ ਜਿਨ੍ਹਾਂ ਬਾਰੇ ਕੈਪਟਨ ਅਮਰਿੰਦਰ ਸਿੰਘ ਤੇ ਰਾਹੁਲ ਗਾਂਧੀ ਦੀ ਕਨਵਰਸੇਸ਼ਨ ਸਾਹਮਣੇ ਹੋਈ ਸੀਗੀ। ਹਾਲਾਂਕਿ ਮੈਂ ਇਸ ਗੱਲ ਨੂੰ ਫੇਰ ਵਾਰ-ਵਾਰ ਸਪਸ਼ਟ ਕਰ ਰਿਹਾ ਕਿ ਇਹ ਸਾਡੀ ਰਿਸਰਚ ਦਾ ਜਾਂ ਰਿਸਰਚ ਦਾ ਪਾਰਟ ਹੈ, ਇਹ ਰਿਸਰਚ ਦੇ ਵਿੱਚ ਸਾਹਮਣੇ ਆਇਆ ਹੈ, ਪਰ ਰਾਹੁਲ ਗਾਂਧੀ ਨੇ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਦੇ ਇੰਟਰਵਿਊ ਵਿੱਚ ਉਸ ਮੰਤਰੀ ਦਾ ਜ਼ਿਕਰ ਨਹੀਂ ਕੀਤਾ। ਪਰ ਅਸੀਂ ਜੋ ਇੱਕ ਟਾਈਮਲਾਈਨ ਦੇਖ ਪਾ ਰਹੇ ਹਾਂ, ਉਸ ਟਾਈਮਲਾਈਨ ਦੇ ਅਕੋਰਡਿੰਗ ਸਾਨੂੰ ਨਜ਼ਰ ਆ ਰਿਹਾ ਕਿ ਰਾਣਾ ਗੁਰਜੀਤ ਸਿੰਘ ਉਹ ਮੰਤਰੀ ਹੋ ਸਕਦੇ ਹੈ। ਜੀ ਗੌਰਵ।
ਠੀਕ ਹੈ, ਤਾਂ ਰਾਣਾ ਗੁਰਜੀਤ ਦਾ ਜ਼ਿਕਰ ਇਸ ਸਮੇਂ ਜ਼ਰੂਰ ਹੋ ਰਿਹਾ ਹੈ। ਬੜਾ ਇੰਟਰਸਟਿੰਗ ਹੈ ਵਿਨੀਸ਼, ਜੋ ਤੁਸੀਂ ਜ਼ਿਕਰ ਕੀਤਾ ਕਿ ਰਾਣਾ ਗੁਰਜੀਤ, ਜਿਹੜਾ ਟੈਨਿਓਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਉਸ ਦੇ ਵਿੱਚ ਰਾਣਾ ਗੁਰਜੀਤ ਨੂੰ ਰਿਜ਼ਾਈਨ ਕਰਨਾ ਪਿਆ ਸੀ। ਰਿਜ਼ਾਈਨ ਕਰਨ ਵਾਲਿਆਂ ਦੇ ਵਿੱਚ ਇੱਕ ਨਾਮ ਨਵਜੋਤ ਸਿੰਘ ਸਿੱਧੂ ਦਾ ਵੀ ਰਿਹਾ ਹੈ, ਜਦੋਂ ਉਹਨਾਂ ਨੂੰ ਲੋਕਲ ਬਾਡੀ ਮਿਨਿਸਟਰੀ ਤੋਂ ਹਟਾ ਕੇ ਭੇਜ ਦਿੱਤਾ ਗਿਆ ਸੀ, ਦੂਜੇ ਪਾਸੇ ਬਿਜਲੀ ਮੰਤਰੀ ਬਣਾ ਦਿੱਤਾ ਸੀ। ਹਾਲਾਂਕਿ ਉਹ ਸਥਿਤੀ ਕੁਝ ਵੱਖਰੀ ਨਜ਼ਰ ਆ ਰਹੀ ਸੀ ਔਰ ਇਸ ਤਰੀਕੇ ਨਾਲ ਸਥਿਤੀ ਬਣੀ ਸੀ ਕਿ ਕਾਫੀ ਦੇਰ ਤੱਕ ਉਹਨਾਂ ਨੇ ਚਾਰਜ ਨਹੀਂ ਸੰਭਾਲਿਆ ਬਿਜਲੀ ਮੰਤਰੀ ਦਾ, ਫਿਰ ਆਪਣਾ ਰੈਜ਼ਿਗਨੇਸ਼ਨ ਸੌਂਪ ਦਿੱਤਾ ਸੀ। ਖੈਰ, ਕੈਪਟਨ ਦੀ ਜਦੋਂ 2021 ਦੇ ਵਿੱਚ ਸੱਤਾ ਗਈ ਤਾਂ ਜਿੰਨੇ ਵੀ ਮੰਤਰੀ ਸੀ, ਕਿਉਂਕਿ ਕੈਪਟਨ ਨੇ ਪੂਰੀ ਕੈਬਨਿਟ ਦੇ ਨਾਲ ਹੀ ਰਿਜ਼ਾਈਨ ਕਰ ਦਿੱਤਾ ਸੀ, ਨਵੀਂ ਕੈਬਨਿਟ ਬਣੀ ਸੀ, ਤਾਂ ਉਹ ਵੀ ਇੱਕ ਅਹਿਮ ਰਿਹਾ ਸੀ। ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਕੁੱਲ ਮਿਲਾ ਕੇ ਕਿਸ ਦਾ ਜ਼ਿਕਰ ਕਰ ਰਹੇ ਨੇ ਇੱਕ ਕੁਐਸਚਨ ਮਾਰਕ ਹੈ, ਪਰ ਹਾਂ, ਜੋ ਬਿਲਕੁਲ ਪਿਛਲੇ 5 ਸਾਲ ਜੋ ਕੈਪਟਨ ਦੇ ਰਹੇ ਨੇ, 17 ਤੋਂ ਲੈ ਕੇ 21 ਤੱਕ, ਕਰੀਬ 4.5 ਸਾਲ, ਤਾਂ ਉਹਨਾਂ ਦੇ ਵਿੱਚ ਜਿਹੜੇ ਮੰਤਰੀਆਂ ਦੀ ਕੁਰਸੀ ਗਈ, ਉਹਨਾਂ ਦੇ ਵਿੱਚ ਇੱਕ ਸਭ ਤੋਂ ਅਹਿਮ ਚਿਹਰਾ ਨਜ਼ਰ ਆ ਰਿਹਾ ਨਾਮ, ਉਹ ਹੈ ਰਾਣਾ ਗੁਰਜੀਤ ਦਾ। ਤਾਂ ਲੱਗ ਰਿਹਾ ਕਿ ਰਾਣਾ ਗੁਰਜੀਤ ਨੂੰ ਲੈ ਕੇ ਹੀ ਇਹ ਜਿਹੜੀ ਪੂਰੀ ਗੱਲਬਾਤ ਰਾਹੁਲ ਗਾਂਧੀ ਨਾਲ ਹੋਈ ਹੋ ਸਕਦੀ ਹੈ। ਹਾਲਾਂਕਿ ਕੈਪਟਨ ਨੇ ਸਿੱਧੇ ਤੌਰ ਦੇ ਉੱਤੇ ਰਾਣਾ ਗੁਰਜੀਤ ਦਾ ਨਾਮ ਨਹੀਂ ਲਿਆ।
ਤਾਂ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨੇ, ਪਰ ਸਵਾਲ ਇਹ ਜ਼ਰੂਰ ਹੈ ਕਿ ਦਿੱਲੀ ਤੋਂ ਹੀ ਸਭ ਕੁਝ ਆਪਰੇਟ ਹੋ ਰਿਹਾ ਸੀ ਕੈਪਟਨ ਦੇ ਰਾਜ ਦੇ ਵਿੱਚ ਵੀ। ਪਰ ਇਸ ਸਭ ਦੇ ਵਿਚਾਲੇ ਅਸੀਂ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੱਠਜੋੜ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਨੇ ਹੀ ਇੱਕ ਹੋਰ ਸਟੇਟਮੈਂਟ ਦਿੱਤੀ, ਗਠਬੰਧਨ ਬੀਜੇਪੀ ਤੇ ਅਕਾਲੀ ਦਲ ਦਾ। ਔਰ ਕੈਪਟਨ ਅਮਰਿੰਦਰ ਸਿੰਘ ਇਹ ਕਹਿੰਦੇ ਨਜ਼ਰ ਆਏ ਕਿ ਗਠਬੰਧਨ ਹੋਣਾ ਚਾਹੀਦਾ ਹੈ। ਜੀ ਹਾਂ, ਇਹ ਵੀ ਦਿਨ ਦੀ ਵੱਡੀ ਖਬਰ ਹੈ ਜੋ ਕੈਪਟਨ ਨੇ ਸਟੇਟਮੈਂਟ ਦਿੱਤੀ ਹੈ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਉਹਨਾਂ ਨੇ ਕਿਹਾ ਕਿ ਗੱਠਜੋੜ ਹੋਣਾ ਚਾਹੀਦਾ ਹੈ। ਜੇ ਪੰਜਾਬ ਦੇ ਵਿੱਚ ਬੀਜੇਪੀ ਨੇ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ। ਕੈਪਟਨ ਨੇ ਕਿਹਾ ਕਿ 2027 ਦੇ ਵਿੱਚ ਸੱਤਾ ਦੇ ਵਿੱਚ ਆਉਣ ਦੇ ਲਈ ਗੱਠਜੋੜ ਤੋਂ ਬਿਨਾਂ ਕੋਈ ਹੋਰ ਰਾਹ ਨਹੀਂ ਹੈ, ਜਾਂ ਫਿਰ ਪੰਜਾਬ ਦੇ ਵਿੱਚ ਚੋਣ ਲੜ ਕੇ ਪਾਰਟੀ ਕੈਡਰ ਖੜਾ ਕੀਤਾ ਜਾਵੇ। ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੈਡਰ ਨਹੀਂ ਹੈ ਔਰ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੈਡਰ ਖੜਾ ਕਰਨਾ ਹੈ ਤਾਂ ਫਿਰ 2-3 ਚੋਣਾਂ ਦਾ ਇੰਤਜ਼ਾਰ ਕਰਨਾ ਹੋਵੇਗਾ।